ਸੂਚਨਾ ਦੇ ਅਧਿਕਾਰ ਭਾਵ ਕਿ ਆਰਟੀਆਈ ਕਾਨੂੰਨ ਦੇ ਤਹਿਤ ਪੁੱਛੇ ਗਏ ਸਵਾਲਾਂ ਤੋਂ ਪਤਾ ਲੱਗਿਆ ਕਿ ਸੀਨੀਅਰ ਨਾਗਰਿਕਾਂ ਨੂੰ ਰੇਲ ਕਿਰਾਏ ਦੇ ਵਿੱਚ ਦਿੱਤੀਆਂ ਰਿਆਇਤਾਂ ਨੂੰ ਵਾਪਸ ਲੈਣ ਤੋਂ ਬਾਅਦ ਭਾਰਤੀ ਰੇਲਵੇ ਨੇ ਸੀਨੀਅਰ ਨਾਗਰਿਕਾਂ ਤੋਂ 5800 ਕਰੋੜ ਰੁਪਏ ਤੋਂ ਵੱਧ ਦਾ ਵਾਧੂ ਮਾਲੀਆ ਕਮਾ ਲਿਆ। ਰੇਲਵੇ ਮੰਤਰਾਲੇ ਨੇ 20 ਮਾਰਚ 2020 ਨੂੰ ਕੋਵਿਡ-19 ਮਹਾਮਾਰੀ ਦੇ ਕਾਰਨ ਦੇਸ਼ ਭਰ ਦੇ ਵਿੱਚ ਲਾਕਡਾਊਨ ਦੇ ਐਲਾਨ ਤੋਂ ਬਾਅਦ ਸੀਨੀਅਰ ਨਾਗਰਿਕਾਂ ਨੂੰ ਰੇਲ ਕਿਰਾਏ ਦੇ ਵਿੱਚ ਦਿੱਤੀ ਗਈ ਰਿਆਇਤ ਵਾਪਸ ਲੈ ਲਈ ਸੀ। ਉਸ ਸਮੇਂ ਤੱਕ ਰੇਲਵੇ ਸੀਨੀਅਰ ਮਹਿਲਾ ਯਾਤਰੀਆਂ ਨੂੰ ਰੇਲ ਕਿਰਾਏ ਦੇ ਵਿੱਚ 50% ਤੇ ਸੀਨੀਅਰ ਪੁਰਸ਼ ਤੇ ਟਰਾਂਸਜੈਂਡਰ ਨਾਗਰਿਕਾਂ ਨੂੰ 40% ਦੀ ਛੋਟ ਦਿੰਦਾ ਸੀ। ਇਹ ਛੋਟ ਨੂੰ ਹਟਾਏ ਜਾਣ ਤੋਂ ਬਾਅਦ ਬਜ਼ੁਰਗਾਂ ਨੂੰ ਤੇ ਹੋਰ ਯਾਤਰੀਆਂ ਦੇ ਵਾਂਗ ਹੀ ਕਿਰਾਇਆ ਦੇਣਾ ਪੈਣ ਲੱਗ ਗਿਆ ਸੀ। ਰੇਲਵੇ ਦੇ ਨਿਯਮਾਂ ਦੇ ਅਨੁਸਾਰ 60 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਪੁਰਸ਼ ਅਤੇ ਟਰਾਂਸਜੈਂਡਰ ਅਤੇ 58 ਸਾਲ ਜਾਂ ਇਸ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਸੀਨੀਅਰ ਨਾਗਰਿਕ ਮੰਨਿਆ ਜਾਂਦਾ ਹੈ, ਜਿਨ੍ਹਾਂ ਨੂੰ ਉਦੋਂ ਤੱਕ ਕਿਰਾਏ ਦੇ ਵਿੱਚ ਛੋਟ ਦਿੱਤੀ ਜਾਂਦੀ ਰਹੀ ਹੈ। ਬਜ਼ੁਰਗਾਂ ਨੂੰ ਕਿਰਾਏ ਦੇ ਵਿੱਚ ਦਿੱਤੀ ਜਾਣ ਵਾਲੀ ਜਿਹੜੀ ਰਿਆਇਤ ਹੈ, ਉਹਨੂੰ ਖਤਮ ਕਰਨ ਤੋਂ ਬਾਅਦ ਦੀ ਸਥਿਤੀ ਦੀ ਤਸਵੀਰ ਕੁਝ ਆਰਟੀਆਈ ਅਰਜ਼ੀਆਂ ਤੇ ਮਿਲੇ ਜਵਾਬਾਂ ਤੋਂ ਸਪਸ਼ਟ ਹੋ ਗਈ ਹੈ। ਦਰਅਸਲ ਮੱਧ ਪ੍ਰਦੇਸ਼ ਦੇ ਵਸਨੀਕ ਚੰਦਰ ਸ਼ੇਖਰ ਗੌੜ ਨੇ ਵੱਖ-ਵੱਖ ਸਮੇਂ ਤੇ ਆਰਟੀਆਈ ਐਕਟ ਦੇ ਤਹਿਤ ਅਰਜ਼ੀਆਂ ਦਾਇਰ ਕਰਕੇ ਜਾਣਕਾਰੀ ਹਾਸਲ ਕੀਤੀ ਹੈ ਕਿ 20 ਮਾਰਚ 2020 ਤੋਂ 31 ਜਨਵਰੀ 2024 ਤੱਕ ਰੇਲਵੇ ਨੂੰ ਇਹ ਸਿਰਲੇਖ ਦੇ ਤਹਿਤ 5875 ਕਰੋੜ ਰੁਪਏ ਤੋਂ ਵੱਧ ਦੀ ਵਾਧੂ ਆਮਦਨ ਹੋਈ ਹੈ। ਗੌੜ ਨੇ ਕਿਹਾ ਕਿ ਮੈਂ ਆਰਟੀਆਈ ਐਕਟ ਦੇ ਤਹਿਤ ਤਿੰਨ ਅਰਜ਼ੀਆਂ ਦਾਇਰ ਕੀਤੀਆਂ। ਪਹਿਲੀ ਅਰਜ਼ੀ ਦੇ ਵਿੱਚ ਰੇਲਵੇ ਨੇ ਮੈਨੂੰ 20 ਮਾਰਚ 2020 ਤੋਂ 31 ਮਾਰਚ 2022 ਤੱਕ ਦਾ ਵਾਧੂ ਮਾਲੀਆ ਡੇਟਾ ਪ੍ਰਦਾਨ ਕੀਤਾ। ਦੂਜੀ ਅਰਜ਼ੀ ਦੇ ਵਿੱਚ ਰੇਲਵੇ ਨੇ ਮੈਨੂੰ 1 ਅਪ੍ਰੈਲ 2022 ਤੋਂ 31 ਮਾਰਚ 2023 ਤੱਕ ਦੇ ਅੰਕੜਿਆਂ ਦਾ ਜਿਹੜਾ ਵਾਧੂ ਮਾਲੀਆ ਡੇਟਾ ਪ੍ਰਦਾਨ ਕੀਤਾ, ਜਦੋਂ ਕਿ ਫਰਵਰੀ 2024 ਚ ਦਾਇਰ ਕੀਤੀ ਤੀਜੀ ਅਰਜ਼ੀ ਤੋਂ ਮੈਨੂੰ 1 ਅਪ੍ਰੈਲ 2023 ਤੋਂ 31 ਜਨਵਰੀ 2024 ਤੱਕ ਦੇ ਵੇਰਵੇ ਮਿਲੇ ਹੈ। ਉਹਨਾਂ ਨੇ ਇਹਨਾਂ ਆਰਟੀਆਈ ਜਵਾਬਾਂ ਦੀ ਕਾਪੀ ਵੀ ਸਾਂਝੀ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਰੇਲਵੇ ਨੇ ਸਾਲ ਅਤੇ ਲਿੰਗ ਦੇ ਆਧਾਰ ਦੇ ਉੱਤੇ ਡੇਟਾ ਦਿੱਤਾ ਹੈ। ਇਹਨਾਂ ਦੀ ਮਦਦ ਦੇ ਨਾਲ ਅਸੀਂ 20 ਮਾਰਚ 2020 ਤੋਂ 31 ਜਨਵਰੀ 2024 ਤੱਕ ਰੇਲਵੇ ਦੁਆਰਾ ਇਕੱਠੇ ਕੀਤੇ ਵਾਧੂ ਮਾਲੀਏ ਦਾ ਆਸਾਨੀ ਦੇ ਨਾਲ ਅੰਦਾਜ਼ਾ ਲਗਾ ਸਕਦੇ ਹਾਂ। ਇਹ ਕਾਪੀ ਤੋਂ ਪਤਾ ਚੱਲਦਾ ਹੈ ਕਿ ਲਗਭਗ 4 ਸਾਲਾਂ ਦੇ ਦੌਰਾਨ 13 ਕਰੋੜ ਪੁਰਸ਼, 9 ਕਰੋੜ ਔਰਤਾਂ ਤੇ 33,700 ਦੇ ਕਰੀਬ ਟਰਾਂਸਜੈਂਡਰ ਸੀਨੀਅਰ ਨਾਗਰਿਕਾਂ ਨੇ ਰੇਲਵੇ ਨੂੰ ਲਗਭਗ 13,287 ਕਰੋੜ ਰੁਪਏ ਦੀ ਕੁੱਲ ਆਮਦਨ ਦੇ ਕੇ ਯਾਤਰਾ ਕੀਤੀ ਹੈ। ਗੌੜ ਨੇ ਕਿਹਾ ਕਿ ਔਰਤਾਂ ਦੇ ਲਈ 50% ਤੇ ਪੁਰਸ਼ ਅਤੇ ਟਰਾਂਸਜੈਂਡਰ ਸੀਨੀਅਰ ਸਿਟੀਜ਼ਨ ਯਾਤਰੀਆਂ ਦੇ ਲਈ ਪਹਿਲਾਂ ਤੋਂ ਹੀ ਲਾਗੂ 40% ਰਿਆਇਤ ਦੀ ਗਣਨਾ ਕਰਦੇ ਹੋਏ ਇਹ ਰਕਮ 5875 ਕਰੋੜ ਰੁਪਏ ਤੋਂ ਵੱਧ ਦੀ ਬਣਦੀ ਹੈ। ਮਹਾਮਾਰੀ ਦੀ ਸਮਾਪਤੀ ਤੋਂ ਬਾਅਦ ਹੀ ਸੀਨੀਅਰ ਨਾਗਰਿਕਾਂ ਨੂੰ ਰੇਲ ਕਿਰਾਏ ਦੇ ਵਿੱਚ ਰਿਆਇਤਾਂ ਦੀ ਬਹਾਲੀ ਦੇ ਨਾਲ ਸੰਬੰਧਿਤ ਸਵਾਲ ਸੰਸਦ ਦੇ ਦੋਹੇ ਸਦਨਾਂ ਸਮੇਤ ਵੱਖ-ਵੱਖ ਪਲੇਟਫਾਰਮਾਂ ਤੋਂ ਉਠਾਏ ਵੀ ਜਾਂਦੇ ਰਹੇ ਹੈ। ਹਾਲਾਂਕਿ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਇਸ ਦੇ ਵਿੱਚ ਕੋਈ ਵੀ ਸਿੱਧਾ ਜਵਾਬ ਦਿੱਤੇ ਬਿਨਾਂ ਕਿਹਾ ਸੀ ਕਿ ਭਾਰਤੀ ਰੇਲਵੇ ਹਰ ਰੇਲ ਯਾਤਰੀ ਨੂੰ ਰੇਲ ਕਿਰਾਏ ਤੇ 55% ਦੀ ਛੋਟ ਦਿੰਦਾ ਹੈ। ਵੈਸ਼ਨਵ ਨੇ ਜਨਵਰੀ 2024 ਚ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਜੇਕਰ ਕਿਸੇ ਮੰਜ਼ਿਲ ਤੇ ਜਾਣ ਦੇ ਲਈ ਰੇਲ ਟਿਕਟ ਦੀ ਕੀਮਤ 100 ਰੁਪਏ ਹੈ ਤਾਂ ਰੇਲਵੇ ਯਾਤਰੀ ਤੋਂ ਸਿਰਫ 45 ਰੁਪਏ ਵਸੂਲ ਰਿਹਾ ਹੈ। ਇਸ ਤਰ੍ਹਾਂ ਇਹ ਯਾਤਰਾ ਤੇ 55 ਰੁਪਏ ਦੀ ਰਿਆਇਤ ਦਿੱਤੀ ਜਾ ਰਹੀ ਹੈ। ਇਸ ਬਾਰੇ ਗੌੜ ਨੇ ਕਿਹਾ ਕਿ ਮੌਜੂਦਾ ਸਰਕਾਰ ਨੇ ਕੋਈ ਨਵੀਂ ਪੇਸ਼ਕਸ਼ ਕਰਨ ਦੀ ਬਜਾਏ ਸਿਰਫ ਰਿਆਇਤਾਂ ਵਾਪਸ ਲੈ ਲਈਆਂ ਨੇ, ਜਿੱਥੋਂ ਪਤਾ ਲੱਗਦਾ ਹੈ ਕਿ ਕੋਵਿਡ-19 ਤੋਂ ਪਹਿਲਾਂ 55 ਰੁਪਏ ਤੋਂ ਵੱਧ ਰੇਲ ਟਿਕਟਾਂ ਦੀ ਖਰੀਦ ਤੇ ਰਿਆਇਤਾਂ ਦਿੱਤੀਆਂ ਜਾ ਰਹੀਆਂ ਸੀ, ਪਰ ਹੁਣ ਜਦੋਂ ਦਾ ਇਹਨਾਂ ਰਿਆਇਤਾਂ ਨੂੰ ਵਾਪਸ ਲਿਆ ਗਿਆ ਹੈ, ਉਦੋਂ ਤੋਂ ਲਗਾਤਾਰ ਰੇਲਵੇ ਸਰਕਾਰ ਨੂੰ ਮੋਟੀ ਕਮਾਈ ਹੋਣ ਲੱਗ ਪਈ ਹੈ ਅਤੇ ਮੁੜ ਤੋਂ ਰਿਆਇਤਾਂ ਦੇਣ ਬਾਰੇ ਫਿਲਹਾਲ ਸਰਕਾਰ ਕੁਝ ਵੀ ਕਹਿਣ ਤੋਂ ਇਨਕਾਰੀ ਦਿਖਾਈ ਦੇ ਰਹੀ ਹੈ।